LUDHIANA में ਪੀਪਲਸ ਵੈਲਫੇਅਰ ਐਂਡ ਚੈਰੀਟੇਬਲ ਸੋਸਾਇਟੀ की ओर से प्रधान रमेश जोशी की अध्यक्षता में बाबा धर्मशाला उपकार नगर में आयोजित कार्यक्रम दौरान 300 जरूरतमंद लोगों को कंबल वितरित किए गए। समारोह में पूर्व विधायक सुरेंद्र डाबर और पूर्व पार्षद ममता आशु विशेष रूप से शामिल हुए। सुरेंद्र डाबर ने कहा कि असहाय की सहायता करने से बड़ा कोई धर्म नहीं होता और निस्वार्थ भावना से किसी जरूरतमंद की सेवा करने वाले को जीवन में कभी कमी नहीं आती। और उन्होंने इस मौके पर क्या कहा, एक बार आप भी सुनें।
ਬਹੁਤ ਅੱਛਾ ਉਪਰਾਲਾ ਹੈ। ਜੋਸ਼ੀ ਸਾਹਿਬ ਤੇ ਮੈਂ ਆਰਿਆ ਸਕੂਲ ਵਿੱਚ ਮਿਲੇ ਸੀ। 13 ਸਾਲ ਮੈਨੇਜਰ ਦੀ ਜੋਬ ਤੇ ਮੈਂ ਰਹੀ ਹਾਂ ਤੇ ਉਹ ਵਾਈਸ ਪ੍ਰੈਜ਼ੀਡੈਂਟ ਸੀ। ਅਸੀਂ ਜਦੋਂ ਵੀ ਮੀਟਿੰਗ ਕਰਦੇ ਸੀ, ਜੋਸ਼ੀ ਸਾਹਿਬ ਇੱਕ ਵਾਰੀ ਆਪਣੇ ਜੇਬ ਵਿੱਚੋਂ ਪੈਸੇ ਦਿੰਦੇ ਸੀ, ਦੂਸਰੀ ਵਾਰੀ ਮੈਨੂੰ ਕਹਿੰਦੇ ਸੀ, ਕਿਉਂਕਿ ਅਸੀਂ ਉੱਥੇ ਨਹੀਂ। ਜਦੋਂ ਮੈਂ ਦੇਖਿਆ ਵੀ ਇਹ ਸਕੂਲ ਦੇ ਵਿੱਚੋਂ ਕੋਈ ਖਰਚਾ ਨਹੀਂ ਕਰ ਰਹੇ, ਮੈਂ ਪਹਿਲਾ ਐਸਾ ਸ਼ਖਸ ਕਾਰਪੋਰੇਸ਼ਨ 'ਚ ਦੇਖਿਆ ਜੋ ਇੰਨਾ ਇਮਾਨਦਾਰ ਔਰ ਇੰਨਾ ਸੱਚਾ ਔਰ ਸੁੱਚਾ ਹੈ। ਉਦੋਂ ਤੋਂ ਹੀ ਇਹਨਾਂ ਨੇ ਇਹ ਸੁਸਾਇਟੀ ਬਣਾਈ, ਉਹਦੀ ਮੈਂ ਵੀ ਮੈਂਬਰ ਰਹੀ। ਲੇਕਿਨ ਬਹੁਤ ਅੱਛਾ ਲੱਗਦਾ ਜਦੋਂ ਅਸੀਂ ਗਰੀਬਾਂ ਦਾ ਦੁੱਖ ਵੰਡਦੇ ਹਾਂ। ਜਿੰਨੀ ਸਾਡੀ ਪੋਕਟ ਹੈ, ਜੋਸ਼ੀ ਸਾਹਿਬ ਜ਼ਿਆਦਾ ਨਹੀਂ ਕਰ ਸਕਦੇ, ਲੇਕਿਨ ਕੁਛ ਨਾ ਕੁਛ ਆਪਣੀ ਪਵਿੱਤਰ ਕਮਾਈ ਚੋਂ ਕੱਢ ਕੇ ਹਰ ਸਾਲ ਹੀ ਕਰਦੇ ਨੇ। ਮੈਂ ਤਾਂ ਈਸ਼ਵਰ ਅੱਗੇ ਹੀ ਪ੍ਰਾਰਥਨਾ ਕਰਾਂਗੀ, ਐਸੇ ਲੋਕ ਅਗਰ ਹੋਰ ਚੰਦ ਬਣ ਜਾਣ ਤਾਂ ਦੀਨ ਦੁਖੀ ਕੋਈ ਰਵੇ ਹੀ ਨਾ। ਇਹਨਾਂ ਦੀ ਈਸ਼ਵਰ ਲੰਬੀ ਆਯੂ ਕਰੇ, ਨਿਰੋਗਤਾ ਦੇ, ਇਹਨਾਂ ਨੂੰ ਇੰਨਾ ਪੈਸਾ ਦੇਵੇ ਕਿ ਹੋਰ ਇਸ ਤੋਂ ਵੱਧ ਕਰਨ।
ਪੀਪਲ ਵੈਲਫੇਅਰ ਸੁਸਾਇਟੀ ਦੇ ਵੱਲੋਂ, ਇਹਨਾਂ ਦੇ ਆਗੂ ਸਾਡੇ ਰਮੇਸ਼ ਜੋਸ਼ੀ ਜੀ ਨੇ, ਜਨਰਲ ਸੈਕਟਰੀ ਪੰਜਾਬ ਨੇ ਕਾਂਗਰਸ ਕਮੇਟੀ 'ਚ, ਤੇ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜ਼ਰੂਰਤਮੰਦ ਲੋਕਾਂ ਨੂੰ ਅੱਜ ਉਹਨਾਂ ਨੇ ਕੰਬਲ ਵਿਤਰਿਤ ਕੀਤੇ ਨੇ। ਆਏ ਸਾਲ ਇਹ ਦੋ ਫੰਕਸ਼ਨ ਕਰਦੇ ਨੇ ਔਰ ਮੈਂ ਸਮਝਦਾ ਕਿ ਇੱਕ ਬੜੀ ਵੱਡੀ ਸੇਵਾ ਹੈ, ਇਹ ਨਿਸਵਾਰਥ ਸੇਵਾ ਹੈ ਜਿਹੜੀ ਕਿਸੇ ਬਿਨਾਂ ਲਾਲਚ, ਬਿਨਾਂ ਕਿਸੇ ਭੇਦਭਾਵ ਤੋਂ ਕਰਦੇ ਨੇ। ਸਾਡੇ ਸਮਾਜ ਦੇ ਲੋਕਾਂ ਦਾ ਸਭ ਦਾ ਫਰਜ਼ ਬਣਦਾ ਵੀ ਜਿੰਨਾ ਵੀ ਅਸੀਂ ਸਮਾਜ 'ਚ ਵਿਚਰ ਕੇ ਸਮਾਜ ਦੀ ਲੋਕਾਂ ਸੇਵਾ ਕਰ ਸਕੀਏ, ਸਾਨੂੰ ਕਰਨੀ ਚਾਹੀਦੀ ਹੈ। ਜਿੱਥੇ ਸਰਕਾਰ ਦਾ ਫਰਜ਼ ਬਣਦਾ, ਉਹਦੇ ਨਾਲ ਨਾਲ ਜਿਹੜੇ ਸਮਾਜ ਦੇ ਆਗੂ ਨੇ ਉਹਨਾਂ ਦਾ ਵੀ ਫਰਜ਼ ਬਣਦਾ। ਸੋ ਮੈਂ ਜੋਸ਼ੀ ਸਾਹਿਬ ਨੂੰ ਅੱਜ ਉਹਨਾਂ ਦੇ ਚੰਗੇ ਕੰਮ ਤੇ, ਸ਼ਲਾਘਾਪੂਰਨ ਕੰਮ ਤੇ ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਜੋਸ਼ੀ ਸਾਹਿਬ ਲੋਕਾਂ ਦੀ ਸੇਵਾ ਕਰਦੇ ਰਹਿਣਗੇ। Thank you.
People's welfare society ਵੱਲੋਂ ਅਸੀਂ ਹਰ ਸਾਲ ਦੋ ਪ੍ਰੋਗਰਾਮ ਕਰਦੇ ਹਾਂ ਔਰ ਲੋਕਾਂ ਦੀ ਭਲਾਈ ਲਈ ਜਿਹੜੇ ਕੰਬਲ ਵੰਡਣਾ ਔਰ ਰਾਸ਼ਨ ਵੰਡਣਾ ਜਾਂ ਸਕੂਲਾਂ ਦੀ ਫੀਸਾਂ ਬੱਚਿਆਂ ਨੂੰ ਦੇਣੀਆਂ, ਉਹ ਅਸੀਂ ਆਪਣੀ ਸੁਸਾਇਟੀ ਵੱਲੋਂ ਕਰਦੇ ਹਾਂ। ਸਾਰੇ ਸੱਜਣਾਂ ਦਾ ਸਹਿਯੋਗ ਹੁੰਦਾ, ਜਿਸ ਦੇ ਨਾਲ ਅਸੀਂ ਇਹ ਸਾਰੇ ਖਰਚ ਕਰਦੇ ਹਾਂ। ਲੇਕਿਨ ਸਾਡੇ ਸੁਸਾਇਟੀ ਦਾ ਇੱਕੋ ਹੀ ਧਿਏਅ ਹੈ ਵੀ ਅਸੀਂ ਉਸ ਜ਼ਰੂਰਤਮੰਦ ਲੋਕਾਂ ਨੂੰ ਹਮੇਸ਼ਾ ਹੀ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਵੀ ਉਹਨਾਂ ਦਾ ਜਿਹੜਾ ਵੀ ਰੁਜ਼ਗਾਰ ਲਈ ਹੋਵੇ ਜਾਂ ਕੰਬਲ ਦੀ ਵੰਡਣਾ ਹੋਵੇ ਜਾਂ ਆਟਾ ਰਾਸ਼ਨ ਵੰਡਣਾ ਹੋਵੇ, ਅਸੀਂ ਹਰ ਸਾਲ ਉਹਨਾਂ ਨੂੰ ਰਾਸ਼ਨ ਵੰਡਦੇ ਹਾਂ। ਉਹਨਾਂ ਦੀ ਗਿਣਤੀ 200 ਤੋਂ ਲੈ ਕੇ 300 ਤੱਕ ਹਰ ਸਾਲ ਹੁੰਦੀ ਹੈ ਔਰ ਸਾਰੇ ਦੋਸਤਾਂ ਦਾ ਸਹਿਯੋਗ ਹੈ। ਮੈਂ ਇਹੀ ਆਸ ਕਰਾਂਗਾ ਸਾਰੇ ਦੋਸਤ ਜਿਹੜੇ ਮੇਰੇ ਨਾਲ 25 ਸਾਲ ਤੋਂ ਲੱਗੇ ਨੇ, ਉਹੀ ਅੱਜ ਖੜ੍ਹੇ ਨੇ ਔਰ ਉਹਨਾਂ ਦੀ ਬਦੌਲਤ ਹੀ ਅਸੀਂ ਇਹ ਪ੍ਰੋਗਰਾਮ ਕਰ ਸਕੇ।
ਖਾਸ ਤੌਰ ਤੇ ਕੌਣ ਕੌਣ ਮੁੱਖ ਮਹਿਮਾਨ?
ਮੁੱਖ ਮਹਿਮਾਨ 'ਚ ਸਾਡੇ ਸੁਰਿੰਦਰ ਡਾਵਰ ਐਕਸ ਐਮਐਲਏ, ਮਮਤਾ ਆਸ਼ੂ ਜੀ ਅਤੇ ਹੋਰ ਬਹੁਤ ਸਾਰੇ ਸਾਥੀ ਸਾਡੇ ਸ਼ਾਮਲ ਹੋਏ, ਜਿਨ੍ਹਾਂ ਨੇ ਅੱਜ ਕੰਬਲ ਵੰਡਣ ਦੀ ਕੰਬਲ ਮੁਹਿੰਮ ਸ਼ੁਰੂ ਕੀਤੀ ਔਰ ਖਤਮ ਕੀਤੀ ਹੈ। ਜੈ।
1992 ਦਾ ਮੈਂ ਰਮੇਸ਼ ਜੋਸ਼ੀ ਦੇ ਨਾਲ ਐਸੋਸੀਏਟ ਹਾਂ ਜੀ। ਜਦੋਂ ਵੀ ਇਹਨਾਂ ਨਾਲ ਮੇਰੀ ਮੀਟਿੰਗ ਹੋਈ, ਜਦੋਂ ਵੀ ਇਹਨਾਂ ਨਾਲ ਮੇਰਾ ਵਿਚਾਰ ਵਟਾਂਦਰਾ ਹੋਇਆ, ਇਹਨਾਂ ਨੇ ਇੱਕੋ ਗੱਲ ਕਹੀ ਹੈ ਵੀ ਸਮਾਜ ਦਾ ਉਤਥਾਨ ਕਰਨਾ ਮੈਂ। ਤੇ 1992 ਤੋਂ ਹੀ ਉਹ ਸਮਾਜ ਦਾ ਉਤਥਾਨ ਕਰ ਰਹੇ ਨੇ, ਚਾਹੇ ਉਹ ਵਿੱਦਿਅਕ ਅਦਾਰਾ ਹੋਵੇ, ਚਾਹੇ ਉਹ ਪਰਿਵਾਰਿਕ ਹੋਵੇ, ਚਾਹੇ ਉਹ ਸਮਾਜਿਕ ਹੋਵੇ ਤੇ ਰਾਜਨੀਤਿਕ ਹੋਵੇ। ਹਮੇਸ਼ਾ ਹੀ ਇਹਨਾਂ ਦਾ ਯੋਗਦਾਨ ਹਮੇਸ਼ਾ ਵੱਧ ਚੜ੍ਹ ਕੇ ਹੀ ਰਿਹਾ। ਮੈਂ ਪਰਮਪਿਤਾ ਪਰਮਾਤਮਾ ਨੂੰ ਵੀ ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਹੋਰ ਸਮਰੱਥਾ ਦੇਣ ਤੇ ਹਮੇਸ਼ਾ ਹੀ ਸਮਾਜ ਦਾ ਉਤਥਾਨ ਇੱਦਾਂ ਹੀ ਕਰਦੇ ਰਹਿਣ। ਜੈ ਸ਼੍ਰੀ ਰਾਮ।